ਪ੍ਰੈਸ ਕਾਨਫਰੰਸ ਹੈ ਉਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦੀ ਜਿਹੜੀ ਵਚਨਬੱਤਾ ਉਹਨੂੰ ਦਰਜਾਣਾ ਚਾਹੁੰਦਾ ਕਿ ਪੰਜਾਬ ਸਰਕਾਰ ਦੀ ਜ਼ੀਰੋ ਟੋਲਰੈਂਸ ਹੈਗੀ ਹੈ ਅਗੇਂਸਟ ਐਨੀ ਟਾਈਪ ਆਫ ਆਰਗੇਨਾਈਜ਼ਡ ਕ੍ਰਾਈਮ ਗੈਂਗਸਟਰਵਾਦ ਜਿਹੜਾ ਇਹ ਨਸ਼ੇ ਦਾ ਜਿਹੜਾ ਹੈਗਾ ਸਦਾਗਰਾਂ ਦੇ ਵਿਰੁੱਧ ਤੇ ਸਾਡਾ ਜਿਹੜਾ ਸੰਕਲਪ ਹੈਗਾ ਕਿ ਪੰਜਾਬ ਨੂੰ ਨਸ਼ਾ ਮੁਕਤ ਤੇ ਗੈਂਗਸਟਰ ਦੇ ਜਿਹੜੇ ਕੋਡ ਤੋਂ ਖਤਮ ਰਹਿਤ ਕਰਨਾ ਉਸ ਦੀ ਲੜੀ ਦੇ ਵਿੱਚ ਹੀ ਅੰਮ੍ਰਿਤਸਰ ਰੂਲਰ ਪੁਲਿਸ ਨੇ ਬਹੁਤ ਹੀ ਸਲਾਗਾ ਯੋਗ ਕੰਮ ਕੀਤਾ ਹੈਗਾ ਅੰਮ੍ਰਿਤਸਰ ਪੁਲਿਸ ਨੇ ਸੈਂਟਰਲ ਏਜੰਸੀਜ਼ ਦੇ ਨਾਲ ਤਾਲਮੇਲ ਕਰਕੇ ਸੱਤੈਨ ਸ਼ਹਿਰਾ ਜਿਹੜਾ ਹੈਗਾ ਗੈਂਗਸਟਰ ਉਹਦੇ ਨਾਲ ਜਿਹੜਾ ਇੰਟਰਨੈਸ਼ਨਲ ਜਿਹੜਾ ਉਹ ਨਾਰਕੋ ਤੇਰੋਰਿਜ਼ਮ ਦਾ ਜਿਹੜਾ ਖੇਲ ਖੇਡ ਰਿਹਾ ਸੀਗਾ ਉਹਨੂੰ ਬਸਟ ਕੀਤਾ ਹੈਗਾ ਤੇ ਇਸ ਦੇ ਵਿੱਚ ਆ तकरीबन 5 ਕਿਲੋ ਹੈਰੋਇਨ ਚਾਰ ਵਿਦੇਸ਼ੀ ਪਿਸਤੌਲਾਂ ਦੇ ਵਿੱਚੋਂ ਦੋ ਗਲੌਕ ਨੇ ਦੋ ਪੀਐਕਸ 5 ਨੇ ਆ ਦੋ ਰਾਈਫਲਾਂ ਇੱਕ ਪੰਪ ਐਕਸ਼ਨ ਰਾਈਫਲ ਤੇ ਇੱਕ ਸਪਿੰਗਫੀਲਡ ਤੇ 160 ਤੋਂ ਉੱਤੇ ਕਰੀਬ ਆਪਣੇ ਜਿੰਦਾ ਕਾਰਤੂਸ ਇਹਦੇ ਵਿੱਚ ਦੋ ਕਾਰਾਂ ਇੱਕ ਥਾਰ ਤੇ ਇੱਕ ਹੁੰਡਾਈ ਆਈ 120 ਵੀ ਅਬਰਾਮਦ ਕੀਤੀ ਹੈਗੀ ਆ ਇਸ ਦੇ ਵਿੱਚ ਤਿੰਨ ਦੋਸ਼ੀ ਗ੍ਰফতার ਹੋਏ ਨੇ ਅਜ਼ੁਲ ਦਿਲਪ੍ਰੀਤ ਕੌਰ ਤੇ ਪ੍ਰਥਮ ਸ਼ਰਮਾ ਇਹਦੇ ਵਿੱਚ ਜਿਹੜਾ ਪ੍ਰਥਮ ਸ਼ਰਮਾ ਹੈਗਾ ਇਸ ਦਾ ਜਿਹੜਾ ਇਹ ਸਾਰਾ ਜਿਹੜਾ ਖੇਡ ਰਚਿਆ ਜਾ ਰਿਹਾ ਸੀਗਾ ਸੱਤਾ ਨੂੰ ਸ਼ਹਿਰਾ ਦੇ ਇਸ਼ਾਰੇ ਤੇ ਉਹ ਅਬੀਰਾ ਅਬੀਰਾਜ ਉਰਫ ਅਬੀਮਾਲ ਵੱਲੋਂ ਕੀਤਾ ਜਾ ਰਿਹਾ ਸੀ ਅਬੀਮਾ ਅਬੀਮਾਲ ਦੀ ਜਿਹੜੀ ਮਦਰ ਹੈਗੀ ਹੈ ਦਿਲਪ੍ਰੀਤ ਕੌਰ ਉਹ ਇਸਦੇ ਸਾਰੇ ਗੁਰਗਧੰਦੇ ਦੇ ਵਿੱਚ ਐਕਟਿਵਲੀ ਪਾਰਟਿਸਪੇਟ ਕਰਦੀ ਸੀ ਸਾਰੇ ਜਿਹੜੇ ਨਸ਼ੇ ਦੇ ਪੈਸੇ ਆਉਂਦੇ ਸੀ ਜਾਂ ਜਿਹੜੇ ਵੈਪਨਾਂ ਨੂੰ ਇਧਰ ਉਧਰ ਕਰਨ ਦੇ ਤੇ ਜਾਂ ਫਰੌਕਤ ਵੇਚਣ ਫਰੌਕ ਤੇ ਪੈਸੇ ਆਉਂਦੇ ਸੀ ਉਹ ਸੰਭਾਲਦੀ ਸੀ ਇਸ ਕਰਕੇ ਦਿਲ ਦਿਲਪ੍ਰੀਤ ਕੌਰ ਨੂੰ ਵੀ ਇਸ ਕੇਸ ਦੇ ਵਿੱਚ ਅਰੈਸਟ ਕੀਤਾ ਗਿਆ ਹੈਗਾ ਜਿਹੜਾ ਪ੍ਰਥਮ ਸ਼ਰਮਾ ਹੈਗਾ ਉਹ ਅਬੀ ਰਾਜ ਦੇ ਨਾਲ ਇੱਕ ਕੁੜੀ ਹੈ ਉਹਦੇ ਨਾਲ ਲਿਵ ਇਨ ਰਿਲੇਸ਼ਨਸ਼ਿਪ ਹੈ ਕਿ ਉਹਨਾਂ ਵਿਆਹ ਕੀਤਾ ਵਾ ਉਹਦੇ ਬਾਰੇ ਨਹੀਂ ਸਾਨੂੰ ਹਲੇ ਪਤਾ ਉਹਦੀ ਦੋਸਤ ਹੈ ਕੀ ਹੈ ਉਹ ਉਸ ਨੂੰ ਵੀ ਇਸ ਕੇਸ ਦੇ ਵਿੱਚ ਨਾਮਿਨੇਟ ਕੀਤਾ ਗਿਆ ਹੈ ਤੇ ਉਸ ਦਾ ਜਿਹੜਾ ਭਰਾ ਹੈਗਾ ਪ੍ਰਥਮ ਸ਼ਰਮਾ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੋ ਤਿੰਨ ਦੋਸ਼ੀ ਗ੍ਰਿਫਤਾਰ ਹੋਏ ਨੇ ਅਜ਼ਲ ਦਿਲਪ੍ਰੀਤ ਕੌਰ ਤੇ ਪ੍ਰਥਮ ਸ਼ਰਮਾ ਇਹਦੇ ਵਿੱਚ ਇੱਕ ਹਰਮਨਦੀਪ ਸਿੰਘ ਹਰਮਨਦੀਪ ਹਰਮਨਦੀਪ ਸਿੰਘ ਹਰਮਨਦੀਪ ਸਿੰਘ ਨਾਮ ਦਾ ਦੋਸ਼ੀ ਜਿਹੜੀਆਂ ਸਾਡੀ ਤਫ਼ਤੀਸ਼ ਹੋਈ ਹੈ ਉਸ ਦੇ ਵਿੱਚ ਅਬੀਮਾਲ ਨੰਦਨੀ ਸ਼ਰਮਾ ਹਰਮਨਦੀਪ ਇਹ ਇਹਨਾਂ ਦੇ ਨਾਮ ਸਾਹਮਣੇ ਆਏ ਹੈ ਤੇ ਸੱਤਾ ਨੂੰ ਇਸ਼ਾਰਾ ਤੇ ਇਹਦੇ ਵਿੱਚ ਦੋਸ਼ੀ ਹੈ ਜਿਸ ਤਰ੍ਹਾਂ ਮੈਂ ਕਹਿ ਰਿਹਾ ਕਿ ਇਹ ਸਾਰਾ ਜਿਹੜਾ ਐਨਡੀਪੀਐਸ ਦਾ ਨਾਰਕੋ ਟੈਰਰ ਦਾ ਜਿਹੜਾ ਇਹ ਖੇਡ ਰਚਿਆ ਜਾ ਰਿਹਾ ਸੀ ਉਹਦੇ ਇਸ਼ਾਰੇ ਤੇ ਕੀਤਾ ਜਾ ਰਿਹਾ ਸੀ ਤੇ ਇੱਥੇ ਮੈਂ ਐਸਐਸਪੀ ਸੁਹੇਲ ਮੀਰ ਡੀਐਸਪੀ ਗੁਰਿੰਦਰ ਨਾਗਰਾ ਜਿਹੜੇ ਸਤਵਿੰਦਰ ਸਿੰਘ ਨੇ ਸਪੈਸ਼ਲ ਸੈੱਲ ਦੇ ਆਪਣਾ ਤਰਸੀਮ ਸਿੰਘ ਸਾਡੇ ਜਿਹੜੇ ਐਸਆਈ ਨੇ ਇਹਨਾਂ ਨੇ ਇਸ ਦੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ ਤੇ ਸੈਂਟਰਲ ਏਜੰਸੀਆਂ ਨਾਲ ਇਹਨਾਂ ਦਾ ਬਹੁਤ ਅੱਛਾ ਤਾਲਮੇਲ ਦਾ ਨਤੀਜਾ ਇਹ ਹੈ ਕਿ ਅਸੀਂ ਏਡੇ ਵੱਡੇ ਜਿਹੜਾ ਹੈਗਾ ਟੈਰਰ ਮੋਡਿਊਲ ਨੂੰ ਬਸਟ ਕਰਨ ਦੇ ਵਿੱਚ ਨਾਰਕੋ ਟੈਰਰ ਮੋਡਿਊਲ ਨੂੰ ਬਸਟ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਸ ਇਹਨਾਂ ਨੇ ਪਹਿਲੇ ਵੀ ਮਕਦਮੇ ਦਰਜ ਨੇ ਜੀ ਤਕਬੀਰ ਸਿੰਘ ਤੇ ਤੇ ਅਭੀ ਰਾਜ ਤੇ ਅਭੀ ਰਾਜ ਤੇ ਕਾਫੀ ਮਕਦਮੇ ਦਰਜ ਨੇ ਅਭਿਰਾਜ ਉਹਦੇ ਉੱਤੇ ਐਨਡੀਪੀਐਸ ਦੇ ਤੇ ਆਪਣੇ ਕਾਫੀ ਮੁਕਾਦਮੇ ਮੇਨੇ ਨਾਰਕੋਟਿਕ ਹੈ ਜੀ 1900 ਹਾਂ ਹਾਂ ਸਰਵੀਰ ਨਿਸ਼ਾਰਾਤਾ ਤੋਂ ਇਹਨੇ ਅਭਿਰਾਜ ਉਹਦੇ ਕ੍ਰਿਮੀਨਲ ਹਿਸਟਰੀ ਹੈਗੀ ਹੈ ਉਸ ਤੋਂ ਇਹਦੇ ਕੋਲੇ ਇਹਦੇ 15 ਤੋਂ ਕਰੀਬ ਤੇ ਪਰਚੇ ਦਰਜ ਨੇ ਸੱਤਾ ਨਿਸ਼ਾਰਾ ਤੁਹਾਨੂੰ ਪਤਾ ਹੀ ਹੈ ਇਹਦੇ ਉੱਤੇ ਤਕਰੀਬਨ 20 ਕ੍ਰਿਮੀਨਲ ਪਰਚੇ ਦਰਜ ਨੇ ਐਕਸਟਰੈਕਸ਼ਨਾਂ ਦੇ ਸੋ ਅਸੀਂ ਉਸ ਲੜੀ ਦੇ ਵਿੱਚ ਕੀ ਪੰਜਾਬ ਨੂੰ ਇੱਕ ਜਿਹੜਾ ਆਰਗੇਨਾਈਜ਼ ਕ੍ਰਾਈਮ ਤੋਂ ਫਰੀ ਕਰਨਾ ਹੈਗਾ ਤਾਂ ਉਹ ਉਸ ਦੀ ਲੜੀ ਦੇ ਵਿੱਚ ਹੀ ਇਹ ਸਾਰਾ ਜਿਹੜਾ ਅੱਜ ਦੀ ਪ੍ਰੈਸ ਕਾਨਫਰੰਸ ਦਾ ਉਹ ਉਸੇ ਤੇ ਸਲਾਈਡਸ ਤੇ ਸਰ ਨੇ ਇੱਕ ਵਾਰੀ ਬਰੀਫ ਕਰਦੇ ਨਾ ਫਿਰ ਤੁਸੀਂ ਸਵਾਲ ਪੁੱਛ ਲੋ ਹਾਂ ਆ ਤੁਸੀਂ ਜਿਹੜਾ ਜਦੋਂ ਅਸੀਂ ਦੇਖੋ ਇਹ ਜੜੀਆਂ ਅੜੜ ਤਪੀਸ਼ਾਂ ਦਾ ਨਤੀਜਾ ਹੈਗਾ ਕਿ ਬਹੁਤ ਸੋਨਾ ਇਹਨਾਂ ਨੇ ਕੰਮ ਕੀਤਾ ਹੈ ਪਹਿਲਾਂ ਸਾਨੂੰ ਤਕਰੀਬਨ 5 ਕਿਲੋ ਦੀ ਖੇਪ ਬਰਾਮਦ ਹੁੰਦੀ ਹੈ ਹੈਰੋਇਨ ਦੀ ਇਹ ਦੋ ਬਲੌਕ ਪਿਸਟਲਾਂ ਰਿਕਵਰ ਹੁੰਦੀ ਐ ਉਸ ਦੇ ਜਦੋਂ ਗਹਿਨ ਪੁੱਛ ਕੇ ਚੁੰਦੀ ਐ ਇਹ ਅਜ਼ਲ ਤੋਂ ਤੇ ਉਸ ਤੋਂ ਤੇ ਆਹ ਜਿਹੜੀ i20 ਕਾਰ ਹੈਗੀ ਐ Honda City sorry Honda City ਜਿਹੜੀ ਕਾਰ ਹੈਗੀ ਐ ਇਹ ਜਿਹੜੀ ਤਿੰਨ ਕਾਰਾਂ ਇਹ ਚ ਰਿਕਵਰ ਹੋਈ ਐ Honda City ਵੀ ਹੋਈ ਐ Honda City ਵੀ ਆਹ Honda City Honda City ਕਾਰ ਵੀ ਰਿਕਵਰ ਹੁੰਦੀ ਐ ਇਹਦੇ ਵਿੱਚ ਇਹ ਅਜ਼ਲ ਰੋੜਾ ਜਿਹੜਾ ਹੈਗਾ ਜਿਹੜਾ ਮੈਂ ਤੁਹਾਨੂੰ ਦੱਸਿਆ ਇੱਕ ਦੋਸ਼ੀ ਇਹਦੇ ਵਿੱਚ ਹੈਗਾ ਅੱਗੇ ਕਰੋ ਦਿਲਪ੍ਰੀਤ ਕੌਰ ਹੈਗੀ ਹੈ ਜਿਹੜੀ ਇਹ ਇੱਕ ਦੋਸ਼ੀ ਹੈ ਜਿਹੜੀ ਗ੍ਰਫਤਾਰ ਹੋਈ ਹੈ ਇਸ ਕੇਸ ਦੇ ਵਿੱਚ ਅੱਗੇ ਕਰੋ ਇਹ ਇੱਕ ਜਿਹੜਾ ਪ੍ਰਥਮ ਸ਼ਰਮਾ ਹੈਗਾ ਇਹ ਨੰਦਨੀ ਸ਼ਰਮਾ ਦਾ ਭਰਾ ਹੈਗਾ ਇਸ ਨੂੰ ਵੀ ਇਸ ਕੇਸ ਵਿੱਚ ਗ੍ਰਫਤਾਰ ਕੀਤਾ ਗਿਆ ਹੈ ਹੁਣ ਤੱਕ ਇਸ ਕੇਸ ਦੇ ਵਿੱਚ 5 ਜਿਹੜੀ ਹੈਗੀ ਹੈ ਅਗਲੇ ਜੋ ਸਲਾਈਡ ਨੂੰ 5 ਜਿਹੜੀ ਹੈਗੀ ਹੈ ਕਿਲੋ ਹਿਰੋਇਨ ਦੇ 5 ਕਿਲੋ ਦੇ ਕਰੀਬ ਹਿਰੋਇਨ ਵੈਸੇ ਤਾਂ 4 ਕਿਲੋ ਤੇ 800 63 ਗ੍ਰਾਮ ਹੈਰੋਇਨ ਜਿਹੜੀ ਹੈ ਜੀ ਰਿਕਵਰ ਹੋਈ ਹੈ ਜੇ ਐਗਜ਼ੈਕਟ ਕਰੀਏ ਤਾਂ 3 ਤਾਰਾਂ ਹੁੰਡਾਈ i20 ਤੇ ਥਾਰ ਰਿਕਵਰ ਹੋਈਆਂ 3 ਇਹਦੇ ਵਿੱਚ ਮੁਜ਼ਰਮ ਗ੍ਰਫਤਾਰ ਹੋਏ ਨੇ ਅਜ਼ਲ ਦਿਲਪ੍ਰੀਤ ਕੌਰ ਤੇ ਪ੍ਰਥਮ ਸ਼ਰਮਾ ਤਫਤੀਸ਼ ਦੇ ਦੌਰਾਨ ਜਿਨ੍ਹਾਂ ਦੀ ਇਹਦੇ ਵਿੱਚ ਸ਼ਮੂਲੀਅਤ ਹੋਈ ਹੈ ਕਿ ਮੈਂ ਦੱਸਿਆ ਜਵੇਂ ਸੱਤਾਰ ਨੁਸ਼ਹਾਰਾ ਵੱਲੋਂ ਇਹ ਮੋਡਿਊਲ ਨਾਰਕੋ টেরਰਿਜ਼ਮ ਦਾ ਜਿਹੜਾ ਸੀਗਾ ਇਹ ਜਿਹੜਾ ਮੋਡਿਊਲ ਹੈ ਉਹ ਚਲਾਇਆ ਜਾ ਰਿਹਾ ਸੀਗਾ ਤਾਂ ਉਹਦੇ ਵਿੱਚ ਤਿੰਨ ਤਾਰਾਂ ਵਿੱਚ ਹੋਰ ਰਿਕਵਰ ਹੋਈਆਂ ਇਹਦੇ ਵਿੱਚ ਇਹਨਾਂ ਦੇ ਜਿਹੜੇ ਤਿੰਨ ਦੋਸ਼ੀ ਜਿਹੜੇ ਸਾਹਮਣੇ ਆਏ ਆ ਮੇਨ ਉਹਦੇ ਵਿੱਚ ਇੱਕ ਅਭਿਰਾਜ ਅਭਿਮਾਲ ਨੰਦਨੀ ਸ਼ਰਮਾ ਤੇ ਹਰਨਦੀਪ ਤੇ ਇਹਦੇ ਵਿੱਚ ਇਹਨਾਂ ਤੋਂ ਜਿਸ ਤਰ੍ਹਾਂ ਮੈਂ ਦੱਸਿਆ ਕਿ ਚਾਰ ਵਿਦੇਸ਼ੀ ਪਿਸਤੋਲਾਂ ਦੋ ਗਲੌਕ ਤੇ ਦੋ ਪੀਐਕਸ5 ਦੋ ਰਾਈਫਲਾਂ ਸਪ੍ਰਿੰਗਫੀਲਡ ਤੇ ਪੰਪ ਐਕਸ਼ਨ ਤੇ 160 ਤੋਂ ਵੱਧ ਲਾਈਵ ਕੈਟਰਜੀਜ਼ ਇਹਨਾਂ ਤੋਂ ਰਿਕਵਰ ਹੋਏ ਨੇ ਤੇ ਤਿੰਨ ਕਾਰਾਂ ਇੱਕ Honda Honda ਆਪਣਾ Honda City ਇੱਕ i20 ਤੇ ਇੱਕ ਆਪਣਾ ਜਿਹੜੀ ਹੈਗੀ ਆਥਾਰ ਗੱਡੀ ਰਿਕਵਰ ਇਹ ਸਰ ਹਥਿਆਰ ਜਿਹੜੇ ਇਹਨਾਂ ਕੋ ਅੱਗੇ ਕਿੱਥੇ ਡਿਲੀਵਰ ਹੋਣੇ ਸੀ ਇਹ ਮਹਿੰਗੇ ਦਿੱਤੇ ਸਨ ਇਹਨਾਂ ਨੇ ਆਪ ਯੂਜ਼ ਕਰਦੇ ਸੀ ਕਿ ਗਾਰਡ ਦੇ ਵਾਸਤੇ ਨਹੀਂ ਮੈਂ ਤਾਂ ਇਹ ਦੱਸਿਆ ਕਿ ਇਹਨਾਂ ਦਾ ਜਿਹੜਾ ਕਿੰਗ ਪੈਨ ਸੱਤਾਂ ਇਸ਼ਾਰਾ ਉਹ ਤੁਹਾਨੂੰ ਪਤਾ ਹੀ ਐਕਸਟਰੈਸ਼ਨਾਂ ਤੇ ਕਿਲਿੰਗਸ ਦੇ ਵਿੱਚ ਹੈਗਾ ਇਹ ਤਾਂ ਜਿਹੜੇ ਹੁਣ ਇਹਨਾਂ ਨੂੰ ਤਾਂ ਇਹਨਾਂ ਕੋਲ ਰਿਕਵਰ ਹੋਏ ਆ ਜਿਹੜਾ ਅਸਲ ਜਿਹੜਾ ਇਹਦਾ ਕੀ ਇਹਨਾਂ ਦਾ ਇਹਨਾਂ ਦਾ ਕੀ ਇਹਨਾਂ ਦਾ ਇਸਤੇਮਾਲ ਹੋਣਾ ਸੀ ਉਹ ਜਿਹੜੇ ਮੈਂ ਤੁਹਾਨੂੰ ਦੋਸ਼ੀ ਜਿਹੜੇ ਸਾਡੀ ਹਾਲੇ ਗ੍ਰਿਫਤ ਤੋਂ ਬਾਹਰ ਨੇ ਸਾਡੀਆਂ ਟੀਮਾਂ ਉਹਨਾਂ ਤੇ ਲੱਗੀਆਂ ਵੀਆਂ ਨੇ ਉਹਨਾਂ ਤੋਂ ਪਤਾ ਲੱਗੇਗਾ ਇਹ ਇੱਕ ਆਪਣਾ ਜਾਂਚ ਦਾ ਵਿਸ਼ਾ ਹੈ ਜਿਹੜਾ ਜਦੋਂ ਵੀ ਸਾਨੂੰ ਇਹ ਫੜੇ ਜਾਂਦੇ ਆ ਅਸੀਂ ਫਿਰ ਜਲਦ ਇੱਕ ਪ੍ਰੈਸ ਕਾਨਫਰੰਸ ਬੁਲਾਵਾਂਗੇ ਕੋਈ ਇਸ ਤੋਂ ਵੱਡਾ ਅਭੀ ਰਾਜ ਨਾਲ ਲਿੰਕ ਜਿਹੜਾ ਡਾਇਰੈਕਟ ਲਿੰਕ ਕੀਦੇ ਨਾਲ ਸੀ ਅਭੀ ਰਾਜ ਦੇ ਨਾਲ ਲਿੰਕ ਸੀ ਅਭੀ ਰਾਜ ਨਾਲ ਸੀਗਾ ਲਿੰਕ ਤੇ ਉਸ ਤੋਂ ਕੜੀ ਨਾਲ ਕੜੀ ਜੋੜਦੇ ਹੋਏ ਸੈਂਟਰਲ ਏਜੰਸੀਜ਼ ਦੀ ਮਦਦ ਦੇ ਨਾਲ ਇਹ ਸਾਰਾ ਜਿਹੜਾ ਮੋਡਿਊਲ ਬਸਟ ਕੀਤਾ ਗਿਆ ਹੈ ਅ ਮਤਲਬ ਮੈਂ ਇਥੇ ਸਲਾਗਾ ਕਰਾਂਗਾ ਅਮਸਰ ਰੂਲਰ ਪੁਲਿਸ ਦੀ ਜਿਹੜੀ ਸੇਲ ਮੀਰ ਜੀ ਲੀਡ ਕਰ ਰਹੇ ਨੇ ਇਹਨਾਂ ਨੇ ਸੈਂਟਰਲ ਏਜੰਸੀਜ਼ ਨਾਲ ਬਹੁਤ ਅੱਛਾ ਰਾਬਤਾ ਕਾਇਮ ਕੀਤਾ ਹੋਇਆ ਹੈ ਉਹਨਾਂ ਨੂੰ ਉਸ ਜਿਹੜੀ ਸਾਨੂੰ ਇਨਪੁਟਸ ਆndੀਆਂ ਹਨ ਉਹਨਾਂ ਨੂੰ ਡਿਵੈਲਪ ਕਰਕੇ ਹੀ ਏਡੀ ਵੱਡੀ ਸਫਲਤਾ ਪ੍ਰਾਪਤ ਕੀਤੀ ਹੈ ਫਿਰ ਦਿਲਪ੍ਰੀਤ ਕੌਰ ਦਾ ਕੀ ਰੋਲ ਹੈ ਸਾਰਾ ਸਿੰਡੀਕੇਟ ਉਹ ਸੰਭਤੀ ਦਿਲਪ੍ਰੀਤ ਕੌਰ ਅਭਿਰਾਜ ਮਹਾਲ ਦੀ ਮਾਂ ਹੈਗੀ ਹੈ ਉਸ ਨੂੰ ਉਸ ਪੂਰੀ ਸਕਰੀਆ ਇਸ ਦੇ ਗਰੁੱਪ ਵਿੱਚ ਹੈਗੀ ਹੈ ਸਾਰਾ ਜਿਹੜਾ ਨਾਰਕੋ ਨਾਰਕੋ ਦਾ ਜਿਹੜਾ ਪੈਸਾ ਆਂਦਾ ਸੀ ਉਹ ਸੰਭਾਲਦੀ ਸੀ ਪ੍ਰਾਪਰਟੀਆਂ ਜਿਹੜੀਆਂ ਗੀਆਂ ਸੀ ਉਹ ਉਹਨਾਂ ਦੀ ਛਾਣਬੀਨ ਕਰ ਰਹੇ ਆਂ ਗੱਡੀਆਂ ਖਰੀਦੀਆਂ ਤਾਂ ਉਹਦੀ ਉਹਦੀ ਐਕਟਿਵ ਸ਼ਮੂਲੀਅਤ ਪਾਈ ਗਈ ਹੈ ਤਾਈਂ ਉਹਦੇ ਵਿੱਚ ਗ੍ਰਫਤਾਰੀ ਕੀਤੀ ਪੁਖਤਾ ਸਾਡੇ ਕੋਲੇ ਸਬੂਤ ਹੈਗੇ ਲੋਕਲ ਸਪਲਾਈ ਦੇ ਵਿੱਚ ਨਹੀਂ ਲੋਕੇਸ਼ਨ ਵੀ ਨਹੀਂ ਪਣਾ ਆਂਦੇ ਸੀ ਜਾਂ ਫਿਰ ਹੈਰੋ ਨਾਲ ਦੀ ਸੀ ਕਿ ਬਾਰਡਰ ਤੇ ਜਰੀ ਆਂਦੀ ਸੀ ਜਾਂ ਫਿਰ ਕਿਸੇ ਹੋਰ ਜਰੀ ਜਿਹੜੀ ਹੈ ਅੰਦਰ ਲਿਆਂਦੀ ਜਾਂਦੀ ਸੀ ਬੇਸਿਕਲੀ ਜਿਹੜਾ ਇਹਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਹੈਗੀ ਹੈ ਉਹ ਇਦਾਂ ਦਾ ਜਿਹੜਾ ਸਰਗਣਾ ਹੈਗਾ ਉਹ ਅਭੀ ਰਾਜ ਹੈਗਾ ਉਹ ਇਹ ਜਿਹੜੇ ਸੀਗੇ ਡਿਲੀਵਰੀ ਲੈਂਦੇ ਸੀਗੇ ਅਜ਼ਲ ਹੋਰੀ ਤੇ ਆਪਣਾ ਪ੍ਰਥਮ ਹੋਰੀ ਇਹ ਉਹਦਾ ਨੰਗਰੀ ਦਾ ਭਰਾ ਹੈਗਾ ਤੇ ਇਹ ਜੇਲ ਵਿੱਚ ਵੀ ਹੈਗਾ ਇਹਨੂੰ ਜੇਲ ਵਿੱਚੋਂ ਵੀ ਲਿਆਂਦਾ ਗਿਆ ਹੈਗਾ ਅਭੀ ਰਾਜ ਵੀ ਆ ਹੁਣੀ ਪਿੱਛੇ ਜੇ ਇਸੇ ਸਾਲ ਦੇ ਪਹਿਲੀ ਤਰੀਕ ਨੂੰ ਹੀ ਜੇਲ ਤੋਂ ਛੁੱਟ ਕੇ ਬਾਹਰ ਆਇਆ ਹੈਗਾ ਸੋ ਇਹ ਜਿਹੜਾ ਸਰਦੋ ਪਾਰ ਹੀ ਆਂਦਾ ਸੀਗਾ ਐਕਚੁਅਲੀ ਤਾਂ ਸਰਦੋ ਪਾਰ ਹੀ ਹਿਰੋਇਨ ਆਂਦੀ ਹੈ ਹੁਣ ਇਹ ਕਿਸ ਤਰ੍ਹਾਂ ਲਾਂਦੇ ਸੀ ਇਹਦੇ ਵਿੱਚ ਹੋਰ ਕਿਹੜੇ ਜਿਹੜੇ ਚਿਹਰੇ ਜਿਹੜੇ ਬੇਨਕਾਬ ਹੋਣ ਵਾਲੇ ਐ ਉਹ ਅਭਿਰਾਜ ਇਹ ਸਾਰੀ ਗੁੱਥੀ ਅਭਿਰਾਜ ਨੰਦਨੀ ਸ਼ਰਮਾ ਦੇ ਫੜਨ ਤੋਂ ਬਾਅਦ ਹੀ ਅਸੀਂ ਤੋਂ ਮਾਰੂ ਹਥਿਆਰ ਜਿਹੜੇ ਨੇ ਫੜੇ ਗੋਸ਼ਣ ਕੋ ਬੋਲੇ ਕਿ ਕਿਥੇ ਵਤਨੇ ਸਾਂ ਮੈਂ ਆਪ ਨੂੰ ਪਹਿਲਾਂ ਦੱਸਿਆ ਕਿ ਇਹਨਾਂ ਦਾ ਜਿਹੜਾ ਸਰਗਨਾ ਹੈਗਾ ਉਹ ਅਭਿਰਾਜ ਮਹਿਲ ਹੈਗਾ ਇਹਨਾਂ ਨੇ ਕੀ ਕਰਨਾ ਸੀ ਕਿੱਥੇ ਇਹਨਾਂ ਨੂੰ ਅਦਾ ਦੇਣਾ ਸੀਗਾ ਕਿਉਂਕਿ ਅਭਿਰਾਜ ਮਹਿਲ ਦੇ ਸਿੱਧੇ ਲਿੰਕ ਸਤਨਿਸ਼ਾਰੇ ਨਾਲ ਹੈਗੇ ਨੇ ਸੋ ਉਸ ਤੋਂ ਬਾਅਦ ਜਦੋਂ ਸਾਡੇ ਕੋਲੇ ਆਂਦਾ ਫਿਰ ਉਹਦੀ ਪੁੱਛਗਿੱਛ ਤੋਂ ਬਾਅਦ ਹੀ ਅਸੀਂ ਤੁਹਾਨੂੰ ਅਪਡੇਟ ਦੇਵਾਂਗੇ ਸਰ ਇਹ ਜੋ ਸਤਵੀਰ ਸਿੰਘ ਹੈ ਇਹ ਕਾਫੀ ਨਾਮੀ આરોપી ਹੈ ਰਾਜੀ ਹੈ ਔਰ ਇਸਕੇ ਖਿਲਾਫ 19 ਐਫਆਈਆਰ ਮਲੇ ਸੀ ਤਾਂ ਕਿ ਇਹ ਸਭੀ ਮੈ ਵਾਂਛੀ ਤੇ ਕਿ ਪਹਿਲੇ ਗ੍ਰਿਫਤਾਰ ਵੀ ਹੋ ਚੁੱਕਾ ਹੈ ਨਹੀਂ ਸੱਤਨੁਸ਼ਾਰਾ ਗ੍ਰਿਫਤਾਰ ਵੀ ਹੋਇਆ ਵਿਆ ਤੇ ਉਹਨ ਫਿਰ ਬਾਹਰ ਭੱਜਣ ਚ ਕਾਮਯਾਬ ਹੋ ਗਿਆ ਸੀਗਾ ਸੋ ਉਹਦੇ ਵਿੱਚ ਜਿਹੜੇ ਕੇਸਾਂ ਦੇ ਵਿੱਚ ਜਿਸ ਤਰ੍ਹਾਂ ਹੁਣ ਇਹ ਜਦੋਂ ਪੁੱਛਗੇ ਚ ਵਿੱਚ ਜਾਂਦਾ ਤਾਂ ਅਸੀਂ ਨੂੰ ਅਕਿਊਜ਼ ਦਾ ਨਾਮਿਨੇਟ ਕਰਦੇ ਹੀ ਹੈ ਨਾ ਸੋ ਇਸ ਕਰਕੇ 20 ਦੇ ਕਰੀਬ ਇਹ ਦੇ ਕ੍ਰਿਮੀਨਲ ਕੇਸਿਸ ਇੱਥੇ ਦਰਜ ਨੇ ਸਰ ਬੀਤੇ ਦਿਨੀ ਇੱਕ ਧਿਆਨਪੂਰਵਕ ਇਨਕਾਊਂਟਰ ਕੀਤਾ ਗਿਆ ਸੀ ਤੇ ਇੱਕ ਲੜਕਾ ਵੀ ਜਿਹੜਾ ਵਸੇ ਜਾ ਰਿਹਾ ਸੀ ਕੱਲ ਪੱਟ ਗਿਆ ਸੀ ਕੈਨਸਲ ਪੜਿਆ ਤਾ ਅ ਤੁਸੀਂ ਤੁਹਾਡਾ ਇਸ਼ਾਰਾ ਮਨੀ ਪ੍ਰਿੰਸਪਲ ਹੈਗਾ ਜਿਹੜਾ ਜਿਹਦੇ ਨਾਲ ਇੱਕ ਸਾਡਾ ਪੁਲਿਸ ਦੀ ਮੁੱਠਭੇੜ ਹੋਈ ਸੀ ਜਿਹਦੇ ਵਿੱਚ ਉਹ ਜ਼ਖਮੀ ਹੋ ਗਿਆ ਸੀਗਾ ਜੀ ਉਹ ਉਹਦੇ ਵਿੱਚ ਏ ਗੁਰਨਾਲਕ ਦੇ ਹਸਪੀਟਲ ਚ ਜ਼ਹਿਰੇ ਇਲਾਜ ਸੀਗਾ ਉਹਦੇ ਵਿੱਚ ਉਥੋਂ ਉਹ ਭੱਜਣ ਚ ਕਾਮਯਾਬ ਹੋਇਆ ਹੈ ਤੇ ਜਿਹੜੇ ਪੁਲਿਸ ਕਰਮਚਾਰੀ ਜਿਹੜੇ ਡਿਊਟੀ ਤੇ ਸੀ ਉਹਨਾਂ ਦੇ ਵਿਰੁੱਧ ਅਸੀਂ ਅੰਗੈਲੀ ਦੇ ਵਰਤੇ ਹੋ ਉਹ ਚੱਲਦੇ ਹੋਏ ਉਹਨਾਂ ਤੇ ਪਰਚਾ ਦਰਜ ਕੀਤਾ ਹੈਗਾ ਪਰ ਇਸ ਨੂੰ ਇਸ ਦੇ ਨਾਲ ਮੈਂ ਇਹ ਕਹਿਣ ਕਰ ਰਿਹਾ ਹੈਗਾ ਕਿ ਸਾਰੀ ਜਿਹੜੀ ਅੰਮ੍ਰਿਤਸਰ ਰੂਲਰ ਦੀ ਪੁਲਿਸ ਹੈਗੀ ਹੈ ਉਹਨਾਂ ਨੇ ਇਸ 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 ਨੂੰ ਸਾਰੇ ਜਿਹੜਾ ਹੋਇਆ ਘਟਨਾਕ੍ਰਮ ਨੂੰ ਬੜਾ ਸੀਰੀਅਸਲੀ ਲੈਂਦਾ ਹੈ ਟੀਮਸ ਹੈਵ ਬੀਨ ਡਿਸਪੈਚਡ ਸਾਡੇ ਕੋਲੇ ਕਾਫੀ ਪੁਖਤਾ ਸਾਡੇ ਕੋਲੇ ਇਨਪੁਟਸ ਹੈਗੀਆਂ ਅਸੀਂ ਇਹਨੂੰ ਜਲਦ ਗ੍ਰਿਫਤਾਰ ਕਰਾਂ ਸਰ ਕੀ ਸਮਝੋ ਕਿ ਕਿੰਨਾ ਦੇ ਸਿਕਿਉਰਿਟੀ ਲੈਬਸ ਹੈ ਕਿਉਂਕਿ ਐਡੇ ਵੱਡਾ ਬੁਜ਼ੁਰਗ ਸੀਗਾ ਕਾਫੀ ਪਰਚੇ ਹੋ ਰਹੇ ਸੀ ਦੇਖੋ ਸਿਕਿਉਰਿਟੀ ਲੈਬਸ ਤਾਂ ਹੈਗਾ ਹੀ ਹੈ ਪਰ ਇਸ ਨੂੰ ਐਡਮਿਟ ਕਰ ਰਹੇ ਹਾਂ ਪਰ ਅਸੀਂ ਜਿਹੜਾ ਹੈਗਾ ਅਸੀਂ ਜਿਹੜੀ ਆਈ ਥਿੰਕ ਵੀ ਸ਼ੁੱਡ ਸੀ ਦੀ ਪੋਜ਼ਿਟਿਵ ਸਾਈਡ ਅਸੀਂ ਪਿਛਲੇ 2-3 ਮਹੀਨਿਆਂ ਤੋਂ ਵਿੱਚੋਂ ਕਾਫੀ ਜਿਹੜੇ ਨਾਮੀ ਜਿੰਨੂੰ ਕਹਿੰਦੇ ਬਦਮਾਸ਼ ਹੈ ਗੈਂਗਸਟਰ ਹੈ ਜਾਂ ਜਿਹੜੇ ਐਕਸਟਰਸ਼ਨਾਂ ਕਰਦੇ ਸੀਗੇ ਤੇ ਜਾਂ ਜਿਹੜੇ ਐਕਸਟਰਸ਼ਨ ਲਈ ਫਾਇਰਿੰਗ ਕਰਦੇ ਸੀ ਜਾਂ ਜਿਨ੍ਹਾਂ ਨੇ ਮਰਡਰ ਕੀਤਾ ਉਹਨਾਂ ਨੂੰ ਕਾਫੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਰਹੇ ਆਂ ਜਿੱਥੇ ਜਿੱਥੇ ਚੰਗਾ ਕੰਮ ਹੁੰਦਾ ਉੱਤੇ ਸ਼ਾਬਾਸ਼ ਹੈ ਜਿੱਥੇ ਅੰਗੈਲੀ ਹੁੰਦੀ ਹੈ ਤਾਂ ਉਹਨਾਂ ਨੂੰ ਉਸ ਤਰ੍ਹਾਂ ਬੰਦੀ ਸਜ਼ਾ ਵੀ ਉਹਨਾਂ ਦੇ ਪਰਚਾ ਸੀ ਦਰਜ ਕੀਤਾ ਹੈਗਾ ਉਹਨਾਂ ਤੋਂ ਇਛਾ ਨਹੀਂ ਐਸੋਸੀਏਟ ਤੇ ਨਹੀਂ ਜਾਣ ਵਾਲੇ ਤੇ ਫਾਦੀ ਵਿੱਚ ਕੋਈ ਐਸੋਸੀਏਟ ਹੋਵੇਗਾ ਨਹੀਂ ਹਾਲੇ ਕੋਈ ਗੱਲ ਸਾਹਮਣੇ ਨਹੀਂ ਆਈ ਹਾਲੇ ਮਤਲਬ ਕੁਝ ਚੀਜ਼ਾਂ ਮੈਂ ਤੁਹਾਡੇ ਨਾਲ ਪਬਲਿਕ ਡੋਮੇਨ 'ਚ ਨਹੀਂ ਸ਼ੇਅਰ ਕਰਦਾ ਉਹਨੂੰ ਫੜ ਲੈਣ ਦਿਓ ਵੀ ਵਿਲ ਕਮ ਆਊਟ ਵੀ ਵਿਲ ਨਾਟ ਹਾਈਡ ਐਨੀਥਿੰਗ ਫਰਮ ਯੂ ਅਸੀਂ ਦੋ ਮਲਾਜਮਾਂ ਦੇ ਉੱਤੇ ਇਸ ਤੇ ਕਾਰਵਾਈ ਕੀਤੀ ਹੈ ਸਰ ਕੋਈ ਸਸਪੈਂਡ ਵੀ ਕੀਤਾ ਜਾਂ ਲਾਇਨਾਂ ਦੇ ਜਦੋਂ ਤੁਸੀਂ ਪਰਚਾ ਦਰਜ ਕਰਦੇ ਉਹਨੂੰ ਸਸਪੈਂਡ ਮਤਲਬ ਕਰੀ ਦਿਓ ਡਿਪਾਰਟਮੈਂਟਲ ਇਨਕੁਆਰੀ ਵੀ ਅਸੀਂ ਇਨੀਸ਼ੀਏਟ ਕਰਾਂਗੇ ਸਰ ਇਹ ਗੁਰਦਾਸਪੁਰ ਦੇ ਡੀਸੀ ਦਫਤਰ ਨੂੰ ਬੰਦ ਆਊਟ ਹੁੰਦੀ ਜਿਹੜੀ ਮੇਲ ਆਈ ਆ ਉਹਦਾ ਕੁਝ ਪਤਾ ਲੱਗਾ ਵੀ ਕਿਸ ਦੇ ਵੱਲੋਂ ਭੇਜੀ ਗਈ ਹੈ ਇਹ ਜਿਹੜੀ ਇੱਕ ਨਾ ਜਿਹੜੀਆਂ ਨਵੀਆਂ ਐਪਸ ਆਈਆਂ ਉਹਨਾਂ ਤੋਂ ਜਿਸ ਤਰ੍ਹਾਂ ਤੁਹਾਨੂੰ ਦੇਖਿਆ ਹੋਣਾ ਪਿੱਛੇ ਜੇ ਸੀਰੀਜ਼ ਆਫ ਇਹ ਬੰਬ ਹਾਕਸ ਆਈ ਸੀਗੇ ਸਕੂਲਾਂ ਦੇ ਵਿੱਚ ਐਡਮਿਨਿਸਟ੍ਰੇਟਿਵ ਕੰਪਲੈਕਸਸ ਦੇ ਉੱਤੇ ਨਾਲ ਦੇ ਸੁਬੀਆਂ ਦੇ ਵਿੱਚ ਵੀ ਆ ਰਹੀਆਂ ਗਈਆਂ ਸੋ ਇਹ ਡਿਫਰੈਂਟ ਐਪਸ ਹੈਗੀਆਂ ਉਹਨਾਂ ਨੂੰ ਥੋੜਾ ਟਾਈਮ ਲੱਗ ਜਾਂਦਾ ਬਟ ਵੀ ਆਰ ਵਰਕਿੰਗ ਐਕਚੁਅਲੀ ਓਨ ਇਟ ਥੈਂਕ ਯੂ ਜੀ ਸ਼ਾਮ